ਜੇ ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਮੈਨੂੰ ਸੰਤ ਮਸਕੀਨ ਜੀ ਯਾਦ ਆ ਜਾਂਦੇ ਆ। ਉਹ ਕਹਿੰਦੇ ਇਦਾਂ ਕੋਈ ਸਾਧੂ ਮਹਾਤਮਾ ਬੈਠਾ ਸੀ ਤੇ ਕਿਸੇ ਬੰਦੇ ਨੇ ਨਾ 10 ਲੱਖ ਰੁਪਈਆ ਭੇਟਾ ਕੀਤਾ ਬਾਬਾ ਜੀ ਨੂੰ। ਤੇ ਇੱਕ ਗਰੀਬ ਆਇਆ, ਉਹਦੇ ਕੱਪੜੇ ਪਾਟੇ, ਦਸਤਾਰ ਵੀ ਮੈਲੀ ਕੁਚੈਲੀ ਜੀ, ਹੱਥ ਵੀ ਮੈਲੇ। ਉਹਨੇ ਇੱਕ 10 ਰੁਪਈਏ ਇਦਾਂ ਰੱਖ ਦਿੱਤੇ। ਸਤਪੁਰਸ਼ ਹੱਸੇ, ਜੋ ਉਸ ਸੇਠ ਨੂੰ ਆਖਿਆ, ਕਹਿੰਦੇ ਭਲਾ ਹੋਵੇ, ਰੱਬ ਤੈਨੂੰ ਬਹੁਤਾ ਦੇਵੇ, ਲਿਆਓ ਸਰੋਪਾ ਪ੍ਰਬੰਧਕੋ ਦਿਓ ਇਹਨੂੰ। ਜੀ ਹਾਂ। ਹੁਣ ਜਿਹੜਾ ਗਰੀਬੜਾ ਬੰਦਾ ਆਇਆ ਸੀ, ਉਹਨੇ 10 ਰੁਪਈਏ ਉਹਨੂੰ ਵੀ ਕਹਿੰਦੇ ਭਲਾ ਹੋਵੇ, ਰੱਬ ਬਹੁਤਾ ਦੇਵੇ ਤੇ ਇਹਨੂੰ ਸਰੋਪਾ ਦਿਓ। ਹੁਣ ਜਿਹੜਾ ਮੇਰੇ ਵਰਗਾ ਹੰਕਾਰੀ ਪੁਰਸ਼ ਸੀ ਨਾ, ਉਹਨੂੰ ਅੱਗ ਲੱਗ ਗਈ ਸੱਤੀ ਕੰਬਲੀ, ਉਹਦੇ ਮੱਥੇ ਤੇ ਤਿਉੜੀ ਪੈ ਗਈ, ਹਾਸਾ ਉਹਦਾ ਗੁੰਮ ਹੋ ਗਿਆ, ਪਸੀਨਾ ਆ ਗਿਆ। ਇੱਕ ਸੱਜਣ ਮੈਨੂੰ ਕਹਿੰਦਾ, ਜੀ ਰੱਬ ਹੁੰਦਾ? ਆਖੋ ਸਤਨਾਮ। ਮੈਂ ਕਿਹਾ ਤੈਨੂੰ ਕੀ ਲੱਗਦਾ ਭਾਊ? ਕਹਿੰਦਾ ਜੇ ਹੈਗਾ ਤੇ ਦੀਂਹਦਾ ਕਿਉਂ ਨਹੀਂ ਹੈ? ਮੈਂ ਕਿਹਾ ਕਦੇ ਬੰਦੇ ਨੂੰ ਛੇੜ ਕੇ ਵੇਖੀ, ਹੱਸਦੇ ਹੱਸਦੇ ਬੰਦੇ ਨੂੰ ਕੋਈ ਇਹੋ ਜਿਹੀ ਕਸੂਤੀ ਗੱਲ ਕਹਿ ਦੇ, ਉਹ ਤੇਰਾ ਸਿਰ ਪਾੜ ਦੂਗਾ ਤੇ ਚੀਕਾਂ ਚਿਹਾੜਾਂ ਮਾਰੇਗਾ। ਹੁਣ ਆਹ ਭਾਈ ਸਾਹਿਬ ਹੁਣੀ ਬੈਠੇ, ਵੀਰ ਜੀ ਬੈਠੇ, ਕਈ ਵਾਰੀ ਸੁਭਾਵਿਕ ਵਿਚਾਰਾਂ ਦੀ ਗੱਲ ਕਰਦਿਆਂ ਬੰਦਾ ਹੱਸਦਾ ਹੱਸਦਾ ਹੀ ਲੜਾਈਆਂ ਹੋ ਜਾਂਦੀਆਂ। ਵੇਖੋ, ਇੱਕ ਬੰਦੇ ਦੇ ਵਿੱਚ ਹਾਸਾ ਵੀ ਹੈ ਤੇ ਗੁੱਸਾ ਵੀ ਹੈ, ਹੈਗਾ ਨਾ? ਮੰਨਦੇ ਹੋ ਨਾ ਕਿ ਆਪਣੇ ਅੰਦਰ ਹਾਸਾ ਵੀ ਪਿਆ ਵਾ ਤੇ ਗੁੱਸਾ ਵੀ ਪਿਆ? ਦੀਂਹਦਾ ਕਿਉਂ ਨਹੀਂ? ਦੀਂਹਦਾ ਉਦੋਂ ਹੈ ਜਦੋਂ ਆਪਾਂ ਹੱਸਦੇ ਹਾਂ ਤੇ ਰੋਂਦੇ ਹਾਂ, ਹੈ ਅੰਦਰ ਹੀ ਹੈ। ਇਦਾਂ ਹੀ ਉਹ ਹੈ ਕਿ ਹਾਜ਼ਰ ਹਜ਼ੂਰ ਹੈ ਕਿ ਜ਼ਾਹਰ, ਉਹ ਵੀ ਗੁਪਤ ਬੈਠਾ ਹੈਗਾ ਏ, ਪਰ ਜਿਹੜੀਆਂ ਰੂਹਾਂ ਕਮਾਈ ਕਰਦੀਆਂ, ਤੁਹਾਡੇ 'ਚ ਕਿੰਨੇ ਦਾਸ ਦੀ ਜ਼ਿੰਦਗੀ 'ਚ ਕੁਝ ਐਸੀਆਂ ਘਟਨਾ ਪਰਸਨਲੀ ਘਟੀਆਂ, ਜਦੋਂ ਕਿਤੇ ਫਸਿਆ ਹੁੰਦਾ ਨਾ ਬੰਦਾ, ਤੇ ਬਾਪੂ ਕਿਸੇ ਬਿੱਧ ਦੇ ਨਾਲ ਜਾ ਕੇ ਕਿਸੇ ਦੇ ਰਾਹੀਂ ਜਦੋਂ ਮੋਢੇ ਤੇ ਹੱਥ ਰੱਖ ਕੇ ਉਹ ਅਲਝਣ ਚੋਂ ਕੱਢ ਕੇ ਮਹਾਰਾਜ ਭਿਖਾਰੀਆਂ ਨੂੰ ਤਖਤ ਤੇ ਬਹਾਉਂਦਾ, ਤੇ ਰੋਇਆਂ ਰੋਇਆਂ ਵੀ ਨਹੀਂ ਦੱਸਿਆ ਜਾਂਦਾ। ਇੰਨਾ ਵੈਰਾਗ ਛੁੱਟ ਪੈਂਦਾ। ਓਏ ਸੱਜਣਾ, ਉਹ ਤੇ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ, ਉਹ ਤੇ ਤੈਥੋਂ ਦੂਰ, ਤੇਰਾ ਵੀ ਕਸੂਰ। ਜਿਨ੍ਹਾਂ ਅੱਖਾਂ ਨਾਲ ਵੇਖਣਾ ਸੀ, ਉਹਨਾਂ ਵਿੱਚ ਨੂਰ ਨਹੀਂ, ਉਹ ਤੇ ਤੈਥੋਂ ਦੂਰ ਨਹੀਂ, ਤੇਰਾ ਵੀ। ਬੁੱਲ੍ਹਿਆ ਸ਼ਾਹ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ ਹੈਗੀ ਆਪਣੇ ਕੋਲ, ਤੇ ਹੁਣ ਦੀਦਾ ਆਪਾਂ ਨੂੰ ਨਹੀਂ ਆ। ਉਹ ਕਹਿੰਦੇ ਨਾ, ਲੂੰਬੜੀ ਨੂੰ ਭੁੱਖ ਲੱਗੀ, ਅੰਗੂਰ ਲਮਕਣ ਤੇ ਉਹਦੇ ਮੂੰਹ 'ਚ ਲਾਲਾਂ ਆਈਆਂ, ਤੇ ਉਹਨੇ ਹੱਥ ਪੱਲਾ ਮਾਰਿਆ ਤੇ ਜਦੋਂ ਨਾ ਟੁੱਟੇ ਤੇ ਫਿਰ ਰੌਲਾ ਪਾਤਾ, ਕਹਿੰਦੀ ਅੰਗੂਰ ਖੱਟੇ ਆ। ਉਹ ਗੱਲ ਸਾਡੀ ਹੈ ਵੀ ਨਾ ਸਾਡੇ ਕੋਲ ਸੇਵਾ, ਨਾ ਸਾਡੇ ਕੋਲ ਸਿਮਰਨ, ਨਾ ਸਾਡੇ ਕੋਲ ਧਿਆਨ, ਨਾ ਸਾਡੇ ਕੋਲ ਗਿਆਨ। ਸੌਖਾ ਜਿਹਾ ਕਹਿ ਦਿਓ, ਹੁੰਦਾ ਹੀ ਕੁਝ ਨਹੀਂ। ਆਖੋ ਸਤਨਾਮ। ਆਹ ਕੰਮ ਵਧੀਆ ਲੱਭਿਆ ਸਾਰਿਆਂ ਨੇ ਵੀ ਹੈ ਹੀ ਕੁਝ ਨਹੀਂ ਆ, ਕੋਈ ਕਿਹੜਾ ਟੈਕਸ ਲੱਗਣਾ, ਸਵਾਲ ਹੀ ਕਰ ਦੇਣਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਵਾਲ ਵੀ ਕਈ ਇਹੋ ਜਿਹੇ ਹੁੰਦੇ ਜਿਨ੍ਹਾਂ ਦਾ ਜਵਾਬ ਨਹੀਂ ਹੈਗਾ। ਤੁਸੀਂ ਕਹੋਗੇ ਕਿਹੜੇ? ਹੁਣ ਸੌਖਾ ਹੀ ਸਵਾਲ ਹੈ, ਤੁਹਾਨੂੰ ਮੈਂ ਕਰ ਦਿੰਦਾ ਕਿ ਅੰਬ ਪਹਿਲਾਂ ਆਇਆ ਕਿ ਗਿੜਕ ਆਈ? ਕੀ ਜਵਾਬ ਦਵੋਗੇ ਇਸ ਸਵਾਲ ਦਾ? ਤੁਸੀਂ ਕੀ ਕਹੋਗੇ? ਗਿੜਕ ਬੀਜੀਏ ਤੇ ਅੰਬ ਨਿਕਲਦਾ ਵਾ, ਫੇਰ ਹੀ ਉੱਗਦਾ ਨਾ ਬੂਟਾ, ਤੇ ਬੂਟੇ ਨੂੰ ਅੰਬ ਲੱਗਦੇ। ਪਰ ਸਭ ਤੋਂ ਪਹਿਲਾ ਬੂਟਾ ਕੌਣ ਸੀ? ਉਹ ਗਿੜਕ ਕਿੱਥੋਂ ਆਈ ਸੀ? ਜਿੱਥੋਂ ਜੀ ਪੈਦਾ ਹੋਏ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ। ਕਈ ਬੜਾ ਜਿਤਨ ਗਿਓ ਭਲਿਓ ਮਾਨਸੋ। ਕੁਝ ਐਸੇ ਸਵਾਲ ਹੈ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਹੁੰਦਾ, ਉਹ ਆਪ ਹੀ ਜਾਣਦਾ ਹੈ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ। ਸੂਰਜ ਸਵੇਰੇ ਚੜ੍ਹਦਾ ਏ, ਇਹ ਕਿੱਥੋਂ ਪ੍ਰਕਾਸ਼ ਲੈ ਰਿਹਾ, ਕਿੱਧਰੋਂ ਲਿਆ ਰਿਹਾ, ਚਾਨਣ ਵੰਡ ਰਿਹਾ? ਉਹਦੇ ਪਿੱਛੇ ਕੋਈ ਖਸਮ ਹੈਗਾ ਹੀ ਹੈ। ਦਰਖਤ ਨੂੰ ਪੱਤੇ ਲੱਗੇ ਆ, ਸੂਏ ਸੂਏ ਫਲ ਲੱਗੇ ਆ, ਫੁੱਲ ਲੱਗੇ ਆ, ਉਹ ਦਿਸ ਰਿਹਾ ਏ, ਪਰ ਜਿਹੜਾ ਉਹਨੂੰ ਲਈ ਫਿਰਦਾ ਏ ਉਹ ਨਹੀਂ ਦਿਸਦਾ, ਉਹਦੀਆਂ ਜੜ੍ਹਾਂ ਏ। ਆਖੋ ਸਤਨਾਮ। ਉਹ ਨਹੀਂ ਨਜ਼ਰ ਆਉਂਦੀਆਂ। ਇਸ ਤਰ੍ਹਾਂ ਕੋਈ ਹੈ ਜਿਹੜਾ ਆਪਾਂ ਨੂੰ ਲਈ ਫਿਰਦਾ ਏ। ਰਮਈਆ ਕੇ ਗੁਣ ਚੇਤ ਪ੍ਰਾਨੀ ਕਵਣ ਮੂਲ ਤੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ ਗਰਭ ਅਗਨ ਮੈਂ, ਬਾਰ ਵਿਵਸਥਾ ਤੁਝੈ ਪਿਆਰੈ ਦੂਧ ਭਰ ਜੋਬਨ ਭੋਜਨ। ਕਿੰਨਾ ਕੁਝ ਦਿੱਤਾ। ਅਜੇ ਵੀ ਕਈ ਕਹਿਣਗੇ ਜੀ ਪਾਠ ਕਾਹਤੋਂ ਕਰਨਾ, ਗੁਰਦੁਆਰੇ ਕਾਹਤੋਂ ਜਾਣਾ, ਕਾਹਤੋਂ ਸੇਵਾ ਕਰਨੀ, ਮਹਾਰਾਜ ਨੂੰ ਪੁੱਛੋ। ਉਹ ਮਹਾਂਪੁਰਖ ਨਾ ਉਹ ਸੇਠ ਨੂੰ ਕਹਿੰਦੇ, ਸੇਠਾ ਕੀ ਹੋਇਆ ਜੀ? ਹੁਣੇ ਤੈਨੂੰ ਸਰੋਪਾ ਦਿੱਤਾ ਸੀਸ ਤੇ ਤੂੰ ਹੱਸਦਾ ਸੀ, ਹੁਣ 2 ਮਿੰਟਾਂ 'ਚ ਤੇਰੇ ਮੱਥੇ ਤੇ ਤਿਉੜੀ ਪੈ ਗਈ, ਅੱਖਾਂ 'ਚ ਲਾਲੀ ਤੇ ਬੁੜਬੁੜ ਕਰਕੇ ਮੱਥਾ ਮੱਚ ਗਿਆ, ਕੀ ਹੋਇਆ ਈ? ਕਹਿੰਦਾ ਮਹਾਂਪੁਰਖੋ ਹੋਇਆ ਕੁਝ ਨਹੀਂ, ਇੱਕ ਸਵਾਲ ਹੈ। ਕਹਿੰਦੇ ਕਾਹਦਾ? ਕਹਿੰਦੇ ਮੈਂ 10 ਲੱਖ ਰੁਪਈਆ ਤੁਹਾਡੇ ਅੱਗੇ ਭੇਟਾ ਕੀਤਾ ਮੈਂ, ਜਿਹੜੀ ਸਭ ਤੋਂ ਮਾੜੀ ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਟੀਕਾ ਨਾ, ਜਦੋਂ ਆਪਾਂ ਮਹਾਰਾਜ ਸਾਹਿਬ ਨੂੰ ਗੁਰਬਾਣੀ ਪਾਠ ਦਰਪਣ, ਦਰਪਣ ਕਿਹਨੂੰ ਕਹਿੰਦੇ ਆ? ਸ਼ੀਸ਼ੇ ਨੂੰ। ਤੇ ਸ਼ੀਸ਼ਾ ਕੀ ਵਿਖਾਉਂਦਾ ਆਪਾਂ ਨੂੰ? ਆਪਣਾ ਬੋਲੋ, ਆਪਣਾ ਮੂੰਹ ਦਿਖਾਉਂਦਾ ਨਾ ਸ਼ੀਸ਼ਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਰਥ ਜਦੋਂ ਪੜਾਂਗੇ, ਗੁਰਬਾਣੀ ਪਾਠ ਦਰਪਣ, ਦਰਪਣ ਨਾਮ ਸ਼ੀਸ਼ੇ ਦਾ, ਜਦੋਂ ਬੰਦਾ ਅਰਥਾਂ ਸਮੇਤ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦਾ ਤੇ ਆਪਣੀ ਸ਼ਕਲ ਦੀਂਹਦੀ ਵੀ ਤੂੰ ਕੌਣ ਆ, ਕਿੱਥੋਂ ਆਇਆ ਏ, ਕੀ ਕੀ ਪੁੱਠੇ ਸਿੱਧੇ ਕੰਮ ਕਰਕੇ ਤੇ ਕੀ ਕੀ ਪਾਪੜ ਵੇਲ ਕੇ ਤੂੰ ਜਾਇਦਾਦ ਬਣਾਈ ਐ ਤੇ ਕਿਹਦੇ ਵਾਸਤੇ ਬਣਾਈ ਐ ਤੇ ਕੀ ਤੇਰੇ ਨਾਲ ਜਾਣਾ ਏ। ਸੀਸਾ। ਬਸ ਨੇੜੇ ਹੁੰਦੇ ਜਾਵਾਂਗੇ, ਗੱਲ ਬਣਨੀ ਆ। ਬਾਕੀ ਚਲੋ ਮਹਾਰਾਜ ਨੇ ਡਿਊਟੀ ਲਾਈ, ਤੁਸੀਂ ਪਿਆਰ ਕਰਦੇ ਹੋ। ਉਹ ਕਹਿਣ ਲੱਗੇ, ਭਾਈ ਗੁੱਸਾ ਮੈਨੂੰ ਆਇਆ, ਮੈਂ 10 ਲੱਖ ਰੁਪਈਆ ਰੱਖਿਆ ਬਾਬਾ ਜੀ, ਤੇ ਮੈਨੂੰ ਵੀ ਉਹੋ ਹੀ ਸਰੋਪਾ ਤੇ ਉਹੋ ਹੀ ਸੀਸ, ਇਹਨੇ 10 ਦਿੱਤੇ ਤੇ ਇਹਨੂੰ ਵੀ ਉਹੋ ਸੀਸ ਸਰੋਪਾ। ਮਹਾਂਪੁਰਖ ਹੱਸ ਪਏ, ਕਹਿੰਦੇ ਵੇਖ ਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਬੈਠੇ, ਅਰਦਾਸ ਕਰ ਦਈਏ। ਕਹਿੰਦਾ ਕਾਹਦੀ? ਕਹਿੰਦੇ ਤੂੰ ਦਸਵੰਧ ਲੈ ਕੇ ਆਇਆ ਏ, ਤੈਨੂੰ ਬਾਬੇ ਨਾਨਕ ਨੇ ਇੰਨੀ ਕੁ ਜਾਇਦਾਦ ਦਿੱਤੀ ਹੈ ਵੀ ਤੇਰਾ 1 ਕਰੋੜ ਰੁਪਈਆ ਕਮਾਈ ਹੈ ਮਹੀਨੇ ਦੀ। ਕਿੰਨੀ ਜੀ? 1 ਕਰੋੜ। ਤੇ ਤੇਰਾ 10 ਲੱਖ ਜਿਹੜਾ ਉਹ ਦਸਵੰਧ ਹੈ। ਇਹ ਜਿਹੜਾ ਆਇਆ ਏ, ਇਹਦੀ 100 ਰੁਪਈਆ ਇਨਕਮ ਹੈ ਤੇ ਇਹਦੇ 10 ਰੁਪਈਏ ਹੈ, ਤੂੰ ਵੱਧ ਕੀ ਦਿੱਤਾ ਓਏ? ਚੁੱਪ ਹੋ ਗਿਆ। ਕਹਿੰਦੇ ਕੀ ਦਿੱਤਾ ਈ ਵੱਧ? ਉਹਨੇ ਵੀ ਦਸਵੰਧ ਦਿੱਤਾ ਤੇ ਤੂੰ ਵੀ ਦਿੱਤਾ ਏ, ਵੇਖ ਲਾ, ਜੇ ਗੁੱਸਾ ਏ ਤੇ ਅਰਦਾਸ ਕਰ ਦਿੰਨੇ ਵੀ ਸੱਚੇ ਪਾਤਸ਼ਾਹ ਇਹਦੇ ਵਾਲੀ ਜਗ੍ਹਾ ਤੇ ਇਹ ਆ ਜੇ ਤੇ ਉਹਦੇ। ਨਾ ਨਾ ਬਾਬਾ ਜੀ, ਵੇਖਿਓ ਕਿਤੇ, ਆਖੋ ਸਤਨਾਮ। ਇਹੋ ਜਿਹਾ ਕੰਮ ਨਾ ਕਰ ਦਿਓ, ਫਿਰ ਬੰਦੇ ਦੀ ਹਉਮੈ ਮਰ ਜਾਂਦੀ ਹੈ। ਕਿਉਂਕਿ ਜਦੋਂ ਆਪਾਂ ਮਹਾਰਾਜ ਦੇ ਘਰੇ ਸੇਵਾ ਪਾਉਣੇ ਨਾ, ਮੱਥਾ ਟੇਕਦੇ, ਬਟੂਆ ਖੋਲਦੇ ਤੇ ਬਟੂਆ ਭਰਦਾ ਕੌਣ ਆ ਭਲਾ? ਮਾਲਕ। ਤੁਹਾਡੇ ਬੱਚਿਆਂ ਨੂੰ ਵਿਦਿਆ, ਤੰਦਰੁਸਤੀ, ਵਿਦੇਸ਼ਾਂ 'ਚ ਕੌਣ ਚਲਾ ਰਿਹਾ ਸਭ ਕੁਝ? ਵਾਹਿਗੁਰੂ, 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 ਵਾਹ। ਅਸਲੀ ਆਹ ਵਾ ਸ਼ਬਦ ਵੀ ਜਦੋਂ ਅੰਦਰੋਂ ਉਹਦੀ ਕੁਦਰਤ ਨੂੰ ਵੇਖੀਦਾ ਨਾ, ਬਿਸਮਾ ਹੈਰਾਨ ਕਰ, ਉਦੋਂ ਹੁਣ ਆਪਾਂ ਕੋਈ ਵੀ ਅਚਰਜ ਚੀਜ਼ ਵੇਖੀਏ, ਆਪਣੇ ਮੂੰਹ 'ਚ ਸ਼ਬਦ ਆਉਂਦਾ, ਵਾਹ ਗੱਡੀ ਹੋਈ, ਵਾਹ ਕੋਠੀ, ਵਾਹ ਵਾਹ। ਸ਼ਬਦ ਦੇ ਨਾਲ ਗੁਰੂ ਉਹਦੀ ਦੁਨੀਆਦਾਰੀ ਨੂੰ ਵੇਖ ਕੇ ਆਉਂਦਾ, ਵਾਹ ਗੁਰੂ ਮਹਾਰਾਜ। ਕਿਸ ਤਰ੍ਹਾਂ ਇੱਕ ਬੂੰਦ ਮਾਂ ਦੀ ਤੇ ਇੱਕ ਪਿਓ ਦੀ, ਦੋਵੇਂ ਬੂੰਦਾਂ ਟੱਚ ਹੋਈਆਂ ਤੇ ਭਾਈ ਸਾਹਿਬ ਹੋਣੀ ਤਿਆਰ ਹੋ ਗਏ। ਆਖੋ ਸਤਨਾਮ। ਕਿੰਨਾ ਵੱਡਾ ਹੈ, ਕਿੰਨਾ ਦਿਆਲੂ। ਤਾਂਹੀਓ ਕਈ ਰੂਹਾਂ ਫਿਰ ਹਰ ਵੇਲੇ ਸਿਮਰਨ ਚੱਲਦਾ ਰਹਿੰਦਾ, ਉਹ ਅੱਖਾਂ ਹੀ ਨਹੀਂ ਚੁੱਕਦੇ। ਹੈ ਨਹੀਂ ਕੁਝ ਵੀ ਆਪਣਾ, ਕੁਛ ਵੀ ਨਹੀਂ ਹੈ। ਇਹ ਕਿੱਥੋਂ ਸਮਝ ਆਉਣੀ ਹੈ? ਕੁੰਭੈ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ। ਤੇ ਗੁਰੂ ਤੋਂ ਬਿਨਾ ਗਿਆਨ ਨਹੀਂ ਤੇ ਗਿਆਨ ਬਿਨਾ ਗੁਰੂ ਨਹੀਂ, ਪਾਣੀ ਬਿਨਾ ਘੜਾ ਨਹੀਂ ਤੇ ਘੜੇ ਬਿਨਾ ਪਾਣੀ ਨਹੀਂ।